ਹਾਂ ਪਿੰਡ ਮੇਹਟੀਆਣਾ ਵਿਖੇ, ਜਿੱਥੇ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਜੋ ਹੋ ਰਹੀ ਸੀ ਕਿ ਅਸੀਂ ਇੱਕ ਮੇਹਟੀਆਣੇ ਤੋਂ ਖਬਰ ਨੂੰ ਜਿਹੜੀ ਕਵਰੇਜ ਕਰਕੇ ਆਏ ਤੇ ਉਸ ਨੂੰ ਲੈ ਕੇ ਜਿਹੜਾ ਅੱਜ ਰਸਤੇ ਦੇ ਵਿੱਚ ਰੁਕ ਗਏ, ਜਿੱਥੇ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋਈ ਹੈ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਥਾਵਾਂ ਤੇ ਜਿਹੜਾ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋ ਚੁੱਕੀ ਆ। ਸੋ ਲਗਾਤਾਰ ਤਸਵੀਰਾਂ ਤੁਸੀਂ ਸਿੱਧੀਆਂ ਫਗਵਾੜਾ ਰੋਡ ਮੇਹਟੀਆਣਾ ਤੋਂ ਦੇਖ ਰਹੇ ਹੋ, ਜਿੱਥੇ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ ਕਿ ਕਿਸ ਤਰ੍ਹਾਂ ਜਿਹੜੀ ਬਾਰਿਸ਼ ਜਿਹੜੀ ਆ ਤੇਜ਼ ਰਫ਼ਤਾਰ ਦੇ ਨਾਲ ਜੋ ਹੋ ਰਹੀ ਆ। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ, ਮੀਂਹ ਕਿੱਥੇ ਕਿੱਥੇ ਪੈ ਰਿਹਾ। ਹੁਸ਼ਿਆਰਪੁਰ ਫਗਵਾੜਾ ਰੋਡ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਆ, ਮੇਹਟੀਆਣਾ ਰੋਡ ਤੋਂ ਸਾਂਝੀਆਂ ਕਰ ਰਹੇ ਆ, ਜਿੱਥੇ ਬਾਰਿਸ਼ ਜਿਹੜੀ ਆ ਬਹੁਤ ਰਫ਼ਤਾਰ ਦੇ ਨਾਲ ਜਿਹੜੀ ਆ ਤੇਜ਼ ਜਿਹੜੀ ਹੋ ਚੁੱਕੀ ਆ। ਜੇਕਰ ਕਿਸੇ ਵੀ ਸਾਥੀ ਨੇ, ਜੇਕਰ ਕਿਸੇ ਨੇ ਆਉਣਾ ਹੋਵੇ ਹੁਸ਼ਿਆਰਪੁਰ ਜਾਂ ਫਗਵਾੜਾ ਰੋਡ ਤੇ ਆਉਣਾ ਹੋਵੇ, ਤਾਂ ਪਹਿਲਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਕਾਲ ਕਰਕੇ ਜ਼ਰੂਰ ਜਾਣਕਾਰੀ ਲੈ ਲਿਓ ਕਿ ਬਾਰਿਸ਼ ਜਿਹੜੀ ਆ ਹੋ ਰਹੀ ਆ ਕਿ ਨਹੀਂ ਹੋ ਰਹੀ ਆ। ਸੋ ਲਗਾਤਾਰ ਅਸੀਂ ਹਮੇਸ਼ਾ ਜਿਹੜੀਆਂ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਹਾਂ ਮੌਸਮ ਨੂੰ ਲੈ ਕੇ ਤੇ ਹੋਰ ਜਿਹੜੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਹੜਾ ਅਸੀਂ ਲਾਈਵ ਹਮੇਸ਼ਾ ਜਿਹੜੇ ਹੁੰਦੇ ਰਹਿੰਦੇ ਆ। ਸੋ ਲਗਾਤਾਰ ਤਸਵੀਰਾਂ ਹਮੇਸ਼ਾ ਸਾਂਝੀਆਂ ਕਰਦੇ ਰਹਿੰਦੇ ਆ। ਜਿੰਨੇ ਵੀ ਨਵੇਂ ਦਰਸ਼ਕ ਜਿਹੜੇ ਆ Jan Punjabi news ਨਾਲ ਜੁੜੇ ਆ, ਉਹ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸੋ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਸੋ ਹੁਸ਼ਿਆਰਪੁਰ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਾਰਿਸ਼ ਜਿਹੜੀ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਸੋ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ, ਕਿ ਲਗਾਤਾਰ ਜਿਹੜੀ ਬਾਰਿਸ਼ ਜਿਹੜੀ ਆ ਹੋ ਰਹੀ ਆ। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਤੋਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ, ਮੇਹਟੀਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਰੋਡ ਤੇ ਜਿਹੜਾ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋ ਚੁੱਕੀ ਆ। ਸੋ ਲਗਾਤਾਰ ਸਾਡੇ ਪੇਜ ਨਾਲ ਜੁੜਨ ਵਾਲੇ ਸਾਰੇ ਨਵੇਂ ਸਰੋਤਿਆਂ ਨੂੰ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ, ਨਾਲੇ ਘੰਟੀ ਦਾ ਬਟਨ ਵੀ ਜ਼ਰੂਰ ਆਲ ਕਰ ਲੈਣ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ, ਮੇਹਟੀਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਏਰੀਆ ਕਿੱਥੇ ਕਿੱਥੇ ਹੋ ਰਹੀ ਆ।
ਸੋ ਦੇਖ ਰਹੇ ਹੋ ਤੁਸੀਂ ਸਿੱਧੀਆਂ ਤਸਵੀਰਾਂ ਫਗਵਾੜਾ ਰੋਡ ਤੋਂ ਦੇਖ ਰਹੇ ਹੋ, ਜਿੱਥੇ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਜਿੰਨੇ ਵੀ ਦਰਸ਼ਕ ਨਵੇਂ ਜੁੜੇ ਆ, ਜਰੂਰ ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣ। ਸੋ ਕਿਸ ਤਰ੍ਹਾਂ ਦੇਖੋ ਗੱਡੀਆਂ ਜਿਹੜੀਆਂ ਤੇਜ਼ ਰਫ਼ਤਾਰ ਦੇ ਨਾਲ ਜਾ ਰਹੀਆਂ। ਤੇ ਹੋਰ ਅਸੀਂ ਇੱਕ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੀ ਜਿੰਨੇ ਵੀ ਰੋਡਵੇਜ਼ ਬੱਸਾਂ ਹੈਗੀਆਂ ਜਾਂ ਪ੍ਰਾਈਵੇਟ ਬੱਸਾਂ ਹੈਗੀਆਂ ਆ, ਇੰਨੀ ਤੇਜ਼ ਰਫ਼ਤਾਰ ਦੇ ਨਾਲ ਜਿਹੜੀਆਂ ਬੱਸਾਂ ਤੇਜ਼ ਆਉਂਦੀਆਂ ਕਿ ਬਹੁਤ ਵੱਡੀ ਜਿਹੜੀ ਘਟਨਾ ਜਿਹੜੀ ਆ ਹਮੇਸ਼ਾ ਜਿਹੜੀਆਂ ਹੁੰਦੀਆਂ ਨਜ਼ਰ ਆ ਰਹੀਆਂ, ਪਰ ਬਾਅਦ 'ਚ ਜਿਹੜੇ ਆ ਡਰਾਈਵਰ ਮਹਿਕਮਾ ਐਕਸੀਡੈਂਟ ਕਰਕੇ ਜਾਂ ਕਿਸੇ ਨੂੰ ਨੁਕਸਾਨ ਪਹੁੰਚਾ ਕੇ ਜ਼ਰੂਰ ਭੱਜ ਜਾਂਦੇ ਆ, ਪਰ ਕਿਸੇ ਪਰਿਵਾਰ ਜਿਹੜਾ ਆ ਘਰ ਉਜਾੜ ਦਿੰਦੇ ਆ। ਕਿਉਂਕਿ ਡਰਾਈਵਰ ਮਹਿਕਮੇ ਨੂੰ ਵੀ ਚਾਹੀਦਾ ਕਿ ਜਿਹੜੀਆਂ ਬੱਸਾਂ ਆ ਬਿਲਕੁਲ ਸਲੋ ਚਲਾਈਆਂ ਜਾਣ, ਹੌਲੀ ਚਲਾਈਆਂ ਜਾਣ, ਕਿਸੇ ਵੀ ਜਾਨ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ, ਕਿਉਂਕਿ ਬੱਸਾਂ ਜਿਹੜੀਆਂ ਬਹੁਤ ਤੇਜ਼ੀ ਦੇ ਨਾਲ, ਰਫ਼ਤਾਰ ਦੇ ਨਾਲ ਆਉਂਦੀਆਂ, ਪਰ ਬੱਸ ਜਿਹੜੀ ਆ ਡਰਾਈਵਰਾਂ ਦੇ ਕੋਲੋਂ ਨਹੀਂ ਸੰਭਾਲੀ ਜਾਂਦੀ ਤੇ ਬਹੁਤ ਵੱਡੀ ਜਿਹੜੀ ਘਟਨਾ ਹਮੇਸ਼ਾ ਜਿਹੜੀਆਂ ਹੁੰਦੀਆਂ ਰਹਿੰਦੀਆਂ ਆ। ਸੋ ਨਵਾਂ ਦਰਸ਼ਕ ਜਿੰਨੇ ਵੀ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ Jan Punjabi News ਨੂੰ। ਲਾਈਵ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਕਿਸ ਤਰ੍ਹਾਂ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਲੈਣ, ਫੋਲੋ ਕਰ ਲਓ, ਲਾਈਕ ਕਰ ਲਓ, ਕਮੈਂਟ ਕਰੋ। ਦੇਖੋ ਬੱਸ ਕਿੰਨੀ ਤੇਜ਼ ਆ ਰਹੀ ਆ। ਸੋ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ। ਆਪਣੇ ਆਪਣੇ ਇਲਾਕੇ ਦਾ ਜਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਅਸੀਂ ਦੂਜੇ ਪਾਸੇ ਅਸੀਂ ਗੱਲ ਕਰੀਏ ਪੰਜਾਬ ਪੁਲਿਸ ਦੀ, ਜਿਹੜੇ ਚਲਾਨ ਜਿਹੜੇ ਗੱਡੀ ਕੱਟੀ ਜਾਂਦੇ ਆ, ਜਿਹੜੇ ਵੱਡੀਆਂ ਵੱਡੀਆਂ ਗੱਡੀਆਂ ਦੇ ਜਿਹੜੇ ਚਲਾਨ ਕੱਟੀ ਜਾਂਦੇ ਆ, ਕੈਮਰੇ ਦੇ ਥਰੂ ਕੱਟੇ ਜਾਂਦੇ ਆ। ਬਹੁਤ ਵੱਡਾ ਜਿਹੜਾ ਸੰਗਲ ਜੋ ਕਦਮ ਜਿਹੜਾ ਆ ਚੱਕਿਆ ਕਿ ਜੇ ਤੇਜ਼ ਰਫ਼ਤਾਰ ਦੇ ਨਾਲ ਜਿਹੜੀਆਂ ਗੱਡੀਆਂ ਆਉਂਦੀਆਂ ਤੇ ਉਹਨਾਂ ਮੰਤਰੀਆਂ ਦੇ ਦਬਾਅ ਦੇ ਹੇਠ ਆ ਕੇ ਜਿਹੜਾ ਇਮਾਨਦਾਰ ਅਫਸਰਾਂ ਨੂੰ ਜਿਹੜਾ ਤਬਦੀਲ ਕਰ ਦਿੱਤਾ ਜਾਂਦਾ ਉਹਨਾਂ ਨੂੰ, ਤੇ ਕਿਉਂਕਿ ਸਹੀ ਇਮਾਨਦਾਰੀ ਨਾਲ ਜਿਹੜੇ ਪੰਜਾਬ ਪੁਲਿਸ ਡਿਊਟੀ ਕਰਦੀ ਆ, ਉਹਨਾਂ ਨੂੰ ਬਹੁਤਾ ਚਿਰ ਨਹੀਂ ਟਿਕਣ ਦਿੱਤਾ ਜਾਂਦਾ। ਜਿਸ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਕਾਫੀ ਜਿਹੜੇ ਅਫਸਰ ਆ ਜਿਹੜੇ ਇੱਧਰ ਉੱਧਰ ਕਰ ਦਿੱਤੇ ਜਾਂਦੇ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਆ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਆ ਤੇ ਲਗਾਤਾਰ ਜਿਹੜੀ ਆ ਬਾਰਿਸ਼ ਜਿਹੜੀ ਆ ਤੇਜ਼ੀ ਨਾਲ ਹੋ ਰਹੀ ਆ। ਹੁਸ਼ਿਆਰਪੁਰ 'ਚ ਵੀ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ।
ਸੋ ਹੌਲੀ ਹੌਲੀ ਬਾਰਿਸ਼ ਜਿਹੜੀ ਆ ਘਟ ਗਈ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਅਸੀਂ ਜਿਹੜਾ ਹੁਸ਼ਿਆਰਪੁਰ ਫਗਵਾੜਾ ਰੋਡ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਨਬਾਕਸ ਵਿੱਚ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਹਮੇਸ਼ਾ ਜਿਹੜੀਆਂ ਅਸੀਂ Jan Punjabi News ਨਾਲ ਜਿੰਨੇ ਵੀ ਸਰੋਤੇ ਜੁੜੇ ਆ, ਹਰ ਤਰ੍ਹਾਂ ਦੀ ਜਿਹੜੀ ਖਬਰ ਸਾਂਝੀ ਕਰਦੇ ਰਹਿੰਦੇ ਆ, ਜਾਂ ਮੌਸਮ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਮੁੱਦਿਆਂ ਨੂੰ ਲੈ ਕੇ ਜਾਂ ਸਰਕਾਰਾਂ ਵੱਲੋਂ ਜੀ ਕੀਤੇ ਜਾ ਰਹੇ ਵਧੀਆ ਕਦਮਾਂ ਨੂੰ ਲੈ ਕੇ ਜਾਂ ਸਰਕਾਰਾਂ ਵੱਲੋਂ ਗਰੀਬ ਵਰਗ ਨਾਲ ਕੀਤੇ ਜਾ ਰਹੇ ਧੱਕਿਆਂ ਨੂੰ ਲੈ ਕੇ ਹਮੇਸ਼ਾ ਜਿਹੜੀ Jan Punjabi News ਨਾਲ ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਰਹਿੰਦੇ ਹੋ। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਏਰੀਆ ਕਿੱਥੇ ਕਿੱਥੇ ਹੋ ਰਹੀ ਆ। ਜੇਕਰ ਕਿਸੇ ਵੀ Jan Punjabi News ਸਰੋਤਿਆਂ ਨੇ ਸਾਨੂੰ ਖਬਰਾਂ ਜਾਂ ਭੇਜਣੀਆਂ ਹੋਵੇ, ਸਾਡੇ ਸੰਪਰਕ ਨੰਬਰ 9814057313 ਤੇ ਤੁਸੀਂ ਸਾਨੂੰ ਭੇਜ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਹੋਵੇ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਤੁਸੀਂ ਪ੍ਰੋਗਰਾਮ ਦੀ ਕਵਰੇਜ ਹਰ ਧਾਰਮਿਕ, ਰਾਜਨੀਤਿਕ, ਸਮਾਜਿਕ ਕਰਾਉਣੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਸੰਪਰਕ ਨੰਬਰ ਆ 9814057313 ਤੇ ਤੁਸੀਂ ਸਾਨੂੰ ਹਰ ਤਰ੍ਹਾਂ ਦੀ ਜਿਹੜੀ ਆ ਖਬਰ ਜਾਂ ਐਡ ਵਗੈਰਾ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਪ੍ਰਚਾਰ ਪ੍ਰਸਾਰ ਵਾਸਤੇ ਜਾਂ ਰਾਜਨੀਤਿਕ, ਧਾਰਮਿਕ, ਸਮਾਜਿਕ ਕਿਸੇ ਵੀ ਤਰ੍ਹਾਂ ਦੀ ਜਾਂ ਕਿਸੇ ਗਰੀਬ ਵਰਗ ਨਾਲ ਧੱਕਾਸ਼ਾਹੀ ਹੁੰਦੀ ਆ, ਪੰਜਾਬ ਪੁਲਿਸ ਕਰ ਰਹੀ ਹੈ ਜਾਂ ਸਰਕਾਰਾਂ ਧੱਕੇਸ਼ਾਹੀ ਕਰ ਰਹੀਆਂ, ਅਸੀਂ ਪਹਿਲ ਦੇ ਆਧਾਰ 'ਤੇ ਜਿਹੜੇ ਉਹਨਾਂ ਦੀ ਕਵਰੇਜ ਕਰਕੇ ਜਿਹੜੀ Jan Punjabi News ਤੇ ਜਿਹੜੀ ਅਪਡੇਟ ਕਰਦੇ ਆਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ। ਤਾਂ ਸਾਨੂੰ ਤੁਸੀਂ ਹਰ ਤਰ੍ਹਾਂ ਦੀ ਜਿਹੜੀ ਆ ਜਾਣਕਾਰੀ ਆ ਜਿਹੜੀ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਖਬਰ ਸਾਨੂੰ ਭੇਜਣੀ ਹੋਵੇ ਤਾਂ ਸਾਡੇ ਸੰਪਰਕ ਨੰਬਰ ਤੇ ਸੰਪਰਕ ਕਰ ਸਕਦਾ, 9814057313 ਤੇ ਸਾਨੂੰ ਸੰਪਰਕ ਕਰ ਸਕਦਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਾਰਿਸ਼ ਜਿਹੜੀ ਹੈ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਫਿਰ ਦੁਬਾਰਾ ਹੋ ਚੁੱਕੀ ਆ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਦੱਸ ਦਈਏ ਕਿ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਹੁਸ਼ਿਆਰਪੁਰ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਆ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਫਿਰ ਦੁਬਾਰਾ ਹੋ ਚੁੱਕੀ ਆ। ਮੀਂਹ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਸਾਡੇ ਪੇਜ ਨਾਲ ਜੁੜੇ ਰਹੋ।
ਸੋ ਬਾਰਿਸ਼ ਜਿਹੜੀ ਆ ਹੁਣ ਥੋੜ੍ਹੀ ਹੌਲੀ ਹੌਲੀ ਸਲੋ ਹੋ ਚੁੱਕੀ ਆ। ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਜਿੰਨੇ ਵੀ ਦਰਸ਼ਕ ਨਵੇਂ ਜੁੜੇ ਆ, ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਪੰਜਾਬ ਭਰ ਦੀ ਹਰ ਤਰ੍ਹਾਂ ਦੀ ਖਬਰ ਜਿਹੜੀ ਆ ਅਸੀਂ ਹਮੇਸ਼ਾ ਹੀ Jan Punjabi News ਤੇ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਿਸੇ ਢਾਬੇ ਤੇ ਰੁਕੇ ਹੋਏ ਸੀ। ਬਾਰਿਸ਼ ਨੂੰ ਲੈ ਕੇ ਜਿਹੜਾ ਅਸੀਂ ਰਾਸਤੇ ਦੇ ਵਿੱਚ ਰੁਕ ਗਏ ਆ, ਕਿਉਂਕਿ ਅਸੀਂ ਹਾਲਟਾ ਬਾਲਟਾ ਤੋਂ ਜਿਹੜੀ ਖਬਰ ਕਵਰੇਜ ਕਰਕੇ ਆਏ, ਜਿੱਥੇ ਗਰੀਬ ਵਰਗਾਂ ਦੇ ਜਿਹੜੇ ਆ ਗਲੀ ਨਾਲੀ ਦੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਗਰੀਬ ਵਰਗ ਪਿੰਡ ਦੇ ਨਾਲ ਜੋ ਧੱਕਾ ਕੀਤਾ ਗਿਆ, ਉਸ ਨੂੰ ਲੈ ਕੇ ਜਿਹੜੀ ਆ ਪਿੰਡ ਦੀ ਖਬਰ ਆ ਜਿਹੜੀ ਕਵਰੇਜ ਕਰਨ ਗਏ ਸੀ ਤੇ ਰਾਸਤੇ ਦੇ ਵਿੱਚ ਜਿਹੜਾ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋ ਚੁੱਕੀ ਸੀ। ਇਸ ਕਰਕੇ ਜਿਹੜਾ ਅਸੀਂ ਕਿਸੇ ਢਾਬੇ ਤੇ ਰੁਕ ਗਏ ਆ। ਇਸ ਕਰਕੇ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਮੌਸਮ ਨੂੰ ਲੈ ਕੇ ਜਿਹੜਾ ਹਮੇਸ਼ਾ ਅਸੀਂ Jan Punjabi News ਤੇ ਨਿਊਜ਼ ਜਿਹੜੀ ਅਪਡੇਟ ਕਰਦੇ ਰਹਿੰਦੇ ਹਾਂ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਪਿੰਡ ਮੇਹਟੀਆਣਾ ਤੋਂ ਦੇਖ ਰਹੇ ਹੋ, ਜਿੱਥੇ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਫਿਰ ਦੁਬਾਰਾ ਸ਼ੁਰੂ ਹੋ ਚੁੱਕੀ ਆ। ਲਾਈਵ ਤਸਵੀਰਾਂ ਸਾਂਝੀਆਂ ਕਰਦੇ ਹਾਂ। ਸੋ ਜਿੰਨੇ ਵੀ ਦਰਸ਼ਕ, ਜਿੰਨੇ ਵੀ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਜੋ ਕਿ ਹਰ ਤਰ੍ਹਾਂ ਦੀ ਜਿਹੜੀ ਖਬਰ ਜਿਹੜੀ ਆ ਤੁਸੀਂ ਆਟੋਮੈਟਿਕ ਜਿਹੜੀ ਆ ਦੇਖ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕੀਤਾ ਹੋਊਗਾ ਤੇ ਲਾਈਵ ਤਸਵੀਰਾਂ ਜਾਂ ਹਰ ਤਰ੍ਹਾਂ ਦੀ ਜਿਹੜੀ ਖਬਰ ਆ ਜਾਂ ਧਾਰਮਿਕ, ਰਾਜਨੀਤਿਕ, ਸਮਾਜਿਕ ਜਿਹੜੀ ਆ ਖਬਰ ਤੁਸੀਂ ਦੇਖ ਸਕਦੇ ਹੋ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਤੋਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ, ਮੇਹਟੀਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਆਪਣੇ ਆਪਣੇ ਇਲਾਕੇ ਦਾ ਜਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਬਾਰਿਸ਼ ਜਿਹੜੀ ਆ ਤੇਜ਼ੀ ਦੇ ਨਾਲ ਹੋ ਰਹੀ ਆ। ਆਪਣੇ ਆਪਣੇ ਇਲਾਕੇ ਦਾ ਜਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ।
ਭੇਜੇ ਜਾਣਾ।
ਭੇਜਣਾ।
ਤੂੰ ਵੀਡੀਓ ਬਣਾਉਂਦਾ ਪਿਆ?
ਲਾਈਵ ਚੱਲਦਾ ਪਿਆ।
ਤੇ ਲਾਈਵ ਚੱਲਦਾ ਆ?
ਹਾਂਜੀ, ਹਾਂਜੀ। ਸੋ ਜਿੰਨੇ ਵੀ ਸਰੋਤੇ ਨਵੇਂ ਜੁੜੇ ਆ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ।
ਕਿੰਨੇ ਬੰਦੇ ਦੇਖ ਰਹੇ ਆ?
ਪਹਿਲਾਂ 18 ਸੀਗੇ, ਹੁਣ ਚਾਰ ਰਹਿ ਗਏ ਆ।
ਇਹਨੂੰ ਪਹਿਲੀ ਫੇਰੀ ਤਾਂ ਉਹਦੇ ਵੱਡੇ ਮੁੰਡੇ ਨੇ ਬਣਾਈ ਸੀ। ਉਹਦੇ ਮੈਂ ਕਹਿੰਦਾ ਸਬਸਕ੍ਰਾਈਬ ਘੱਟ ਆ, ਇਹਨੂੰ ਜਲਦੀ ਨੂੰ ਵਾਇਰਲ ਨਹੀਂ ਹੋਈ। ਠੀਕ ਆ।
ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਫਗਵਾੜਾ ਰੋਡ ਤੋਂ, ਮੇਹਟੀਆਣਾ ਰੋਡ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਸੋ ਲਗਾਤਾਰ ਪੇਜ ਨਾਲ ਜੁੜਨ ਵਾਲੇ ਸਰੋਤਿਆਂ ਨੂੰ ਦੱਸ ਦਈਏ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਜੋ ਕਿ ਨੋਟੀਫਿਕੇਸ਼ਨ ਜਿਹੜਾ ਆਟੋਮੈਟਿਕ ਜਿਹੜਾ ਹਮੇਸ਼ਾ ਜਿਹੜਾ ਤੁਹਾਨੂੰ ਆਉਂਦਾ ਰਹੂਗਾ। ਤੁਸੀਂ ਹਰ ਤਰ੍ਹਾਂ ਦੀ ਜਿਹੜੀ ਖਬਰ ਆ ਜਿਹੜੀ ਸੋ ਲਗਾਤਾਰ ਦੇਖਦੇ ਰਹੋਗੇ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਪਿੰਡ ਮੇਹਟੀਆਣਾ ਤੋਂ ਦੇਖਦੇ ਹੋ, ਜਿੱਥੇ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਫਿਰ ਦੁਬਾਰਾ ਸ਼ੁਰੂ ਹੋ ਚੁੱਕੀ ਆ।
ਰੁਕ ਜਾਣਾ।
ਲਗਾਤਾਰ ਸਰੋਤੇ ਜਿੰਨੇ ਵੀ ਨਵੇਂ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ। ਮੇਹਟੀਆਣਾ ਤੋਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਬਾਰਿਸ਼ ਦੇ ਵਿੱਚ ਜੇਕਰ ਕਿਸੇ ਨੇ ਵੀ ਦਰਸ਼ਕਾਂ ਨੇ, Jan Punjabi News ਨੇ ਆਉਣਾ ਹੋਵੇ ਤਾਂ ਜਰੂਰ ਸੋਚ ਸਮਝ ਕੇ ਆਇਓ, ਕਿਉਂਕਿ ਰਿਸ਼ਤੇਦਾਰਾਂ ਨੂੰ ਜਾਂ ਕਾਲ ਕਰਕੇ ਜਾਂ ਆਪਣੇ ਫਰੈਂਡ ਸਰਕਲ ਨੂੰ ਕਾਲ ਕਰਕੇ ਜਰੂਰ ਪੁੱਛ ਲਿਓ ਕਿ ਬਾਰਿਸ਼ ਹੋ ਰਹੀ ਆ ਕਿ ਨਹੀਂ ਹੋ ਰਹੀ ਆ। ਸੋ ਮੌਸਮ ਨੂੰ ਲੈ ਕੇ ਹਮੇਸ਼ਾ ਜਿਹੜੀ ਆ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਆ। ਜਿੰਨੇ ਵੀ ਨਵੇਂ ਸਰੋਤੇ ਜੁੜੇ ਆ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ।
ਆਪਣੇ ਬੈਗ 'ਚ ਬਰਸਾਤੀ ਪਾ ਕੇ ਰੱਖੋ ਥੋੜ੍ਹਾ।
ਲਿਫਾਫੇ ਵਗੈਰਾ। ਸੋ ਜਿੰਨੇ ਵੀ ਸਰੋਤੇ ਨਵੇਂ ਜੁੜੇ ਆ, ਚੈਨਲ ਜਰੂਰ ਸਬਸਕ੍ਰਾਈਬ ਕਰ ਲੈਣ। ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਪਿੰਡ ਮੇਹਟੀਆਣਾ ਤੋਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ। ਆਪਣੇ ਆਪਣੇ ਇਲਾਕੇ ਦਾ ਕਮੈਂਟ ਬਾਕਸ 'ਤੇ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪੇਜ ਨਾਲ ਲਗਾਤਾਰ ਜੁੜਨ ਵਾਲੇ ਸਰੋਤਿਆਂ ਨੂੰ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਲਗਾਤਾਰ ਵੀਡੀਓ ਤੁਸੀਂ ਜਿਹੜੀਆਂ ਹਮੇਸ਼ਾ ਜਿਹੜੀਆਂ ਦੇਖਦੇ ਰਹੋਗੇ। ਸੋ ਦੇਖੋ ਬੱਸ ਕਿੰਨੀ ਤੇਜ਼ ਜਾ ਰਹੀ ਹੈ ਜੀ, ਦੇਖੋ।
ਭੱਟੀ ਸਾਹਿਬ ਹਟ ਗਿਆ ਜੀ, ਚਲੀਏ।
ਜਾਣਾ ਪੈਣਾ ਬਈ। ਸੋ ਸਾਡੇ ਨਾਲ ਗੁਰਦਾਸਪੁਰ ਟੀਵੀ ਤੋਂ ਕੁਲਵੀਰ ਸਿੰਘ ਘੜਿਆਲ ਜੀ।
ਹੋਰ ਵੀ ਦਰਸ਼ਕੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਨੂੰ ਪਿਆਰ ਦੇਣ ਵਾਸਤੇ। ਬਣੇ ਰਿਹਾ ਕਰੋ ਇੱਦਾਂ ਹੀ, ਚੈਨਲ ਨੂੰ ਪਿਆਰ ਦਿਆ ਕਰੋ। ਬਹੁਤ ਵਧੀਆ ਭਰਾ ਸਾਡੇ ਮਿਹਨਤ ਕਰ ਰਹੇ ਆ। ਸੋ ਬਰਸਾਤ ਦਾ ਮੌਸਮ ਹੈ ਤੇ ਥੋੜ੍ਹਾ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂਕਿ ਹੈਵੀ ਰੇਨ ਆ ਔਰ ਵੈਦਰ ਜਿਹੜਾ ਆ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਵਾ ਉਹ ਠੀਕ ਨਹੀਂ ਜਾ ਰਿਹਾ ਔਰ ਜਿੰਨਾ ਆਪਣਾ ਖਿਆਲ ਰੱਖੋਗੇ, ਕਿਉਂਕਿ ਬਾਹਰ ਜਾਣ ਤੋਂ ਥੋੜ੍ਹਾ ਗੁਰੇਜ਼ ਕਰੋ, ਜ਼ਿਆਦਾਤਰ ਪਹਾੜਾਂ ਵੱਲ ਨਾ ਜਾਓ ਜਾਂ ਹਿਮਾਚਲ ਵੱਲ ਜਾਣ ਤੋਂ ਗੁਰੇਜ਼ ਕਰੋ, ਕਿਉਂਕਿ ਬਰਸਾਤਾਂ ਜਦੋਂ ਜ਼ਿਆਦਾ ਪੈਂਦੀਆਂ ਤਾਂ ਫਿਰ ਲੈਂਡਸਲਾਈਡ ਬਹੁਤ ਹੁੰਦੀ ਆ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਆਪਾਂ ਖਤਰੇ ਤੋਂ ਬਚਣਾ ਹੈਗਾ। ਸੋ ਬਹੁਤ ਧੰਨਵਾਦ ਤੁਹਾਡਾ।
ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਸਾਡੇ ਨਾਲ ਵਾਸਕੋ ਟੀਵੀ ਤੋਂ ਕੁਲਦੀਪ ਸਿੰਘ ਘਲਿਆਲ ਜੀ ਆਦਮਪੁਰ ਤੋਂ, ਉਹਨਾਂ ਨੇ ਆਪਣੀ ਜਾਣਕਾਰੀ ਸਾਂਝੀ ਕੀਤੀ ਆ। ਜ਼ਰੂਰ ਸਰੋਤਿਆਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਜਿਹੜੇ ਆ ਦੇਖਣਾ ਚਾਹੀਦਾ ਕਿ ਰੋਡ ਤੇ ਜਿਸ ਤਰ੍ਹਾਂ ਮੋਟਰਸਾਈਕਲ, ਐਕਟਿਵਾ ਵਗੈਰਾ ਜਾਂ ਹੋਰ ਜਿਹੜੇ ਆ ਆਉਂਦੇ ਆ ਕਿ ਉਹ ਰਿਸਕ ਨਾ ਲੈਣ, ਕਿਉਂਕਿ ਹੌਲੀ ਹੌਲੀ ਚੱਲਣ, ਡਿੱਗਣ ਦੀ ਪੂਰੀ ਸੰਭਾਵਨਾ ਹੁੰਦੀ ਆ। ਸੋ ਡਰਾਈਵਰਾਂ ਦਾ ਵੀ ਜਿਹੜਾ ਬਹੁਤ ਸਿਸਟਮ ਜਿਹੜਾ ਮਾੜਾ ਹੋ ਚੁੱਕਿਆ ਹੁਸ਼ਿਆਰਪੁਰ ਦੇ ਵਿੱਚ। ਜਿੰਨੀਆਂ ਵੀ ਬੱਸਾਂ ਡਰਾਈਵਰ ਹੈਗੇ ਆ, ਇੰਨੀ ਤੇਜ਼ ਰਫ਼ਤਾਰ ਦੇ ਨਾਲ ਹੁੰਦੀਆਂ ਤੇ ਹਮੇਸ਼ਾ ਜਿਹੜੇ ਆ ਦੋ ਚਾਰ ਜਣੇ ਨੂੰ ਤਾਂ ਕੁਚਲ ਹੀ ਜਾਂਦੇ ਆ। ਕਿ ਪੰਜਾਬ ਪੁਲਿਸ ਨੂੰ ਵੀ ਚਾਹੀਦਾ ਕਿ ਇਹਨਾਂ ਦੇ ਜਿੰਨੇ ਵੀ ਵੱਧ ਤੋਂ ਵੱਧ ਚਲਾਨ ਕੱਟ ਹੁੰਦੇ ਆ, ਇਹਨਾਂ ਨੂੰ ਜਿੰਨੇ ਵੀ ਵੱਧ ਤੋਂ ਵੱਧ ਇਹਨਾਂ ਦੇ ਹੁੰਦੇ ਆ, ਉਹਨੂੰ ਵੱਧ ਤੋਂ ਵੱਧ ਕਰਨ ਦੀ ਲੋੜ ਆ, ਕਿਉਂਕਿ ਡਰਾਈਵਰ ਮਹਿਕਮਾ ਜਿਹੜਾ ਹੈ ਕਿਸੇ ਵੀ ਇਨਸਾਨ ਦੀ ਜਿਹੜੀ ਆ ਜਾਨ ਲੈਣ ਤੋਂ ਪਿੱਛੇ ਨਹੀਂ ਹਟਦਾ। ਇਸ ਤਰ੍ਹਾਂ ਤੇਜ਼ ਰਫ਼ਤਾਰ ਦੇ ਨਾਲ ਜਿਹੜੀਆਂ ਬੱਸਾਂ ਹਮੇਸ਼ਾ ਜਿਹੜੀਆਂ ਆਉਂਦੀਆਂ ਰਹਿੰਦੀਆਂ ਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਫਗਵਾੜਾ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ, ਮੇਹਟੀਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਾਂਦੇ ਜਾਂਦੇ ਜੈ ਹਿੰਦ, ਜੈ ਭੀਮ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੈ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਸਤਿ ਸ੍ਰੀ ਅਕਾਲ। ਸੋ ਧੰਨਵਾਦ ਜੀ ਬਹੁਤ ਬਹੁਤ ਸਰੋਤਿਆਂ ਦਾ ਚੈਨਲ ਨਾਲ ਜੁੜਨ ਲਈ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਨਵੇਂ ਦਰਸ਼ਕ ਜਿੰਨੇ ਵੀ ਜੁੜੇ ਆ ਜੀ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਫਿਰ ਦੁਬਾਰਾ ਮਿਲਾਂਗੇ, ਜਿਉਂਦੇ ਰਹੇ ਤਾਂ ਜ਼ਰੂਰ ਮਿਲਾਂਗੇ। ਖੁਦਾ ਹਾਫਿਜ਼।